ਜੇਕਰ ਤੁਹਾਨੂੰ ਵੀ ਕੋਈ ਮਹੰਤ ਜਾਂ ਕਿੰਨਰ ਸਿਰਫ ਇਹ ਇੱਕ ਚੀਜ਼ ਤੁਹਾਨੂੰ ਦੇ ਦੇਵੇ ਤਾਂ ਤੁਸੀਂ ਬਣ ਸਕਦੇ ਹੋ ਕਰੋੜਪਤੀ ਤੇ ਤੁਹਾਡੇ ਪੈਸਿਆਂ ਨੂੰ ਲੈ ਕੇ ਸਭ ਸਮੱਸਿਆ ਦੂਰ ਹੋ ਜਾਵੇਗੀ ਤੇ ਤੁਹਾਨੂੰ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣੇ ਚੈਨਲ positive totke ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਜੋ ਲੋਕ ਰੋਜ਼ ਪੈਸੇ ਦੀ ਤੰਗੀ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਨ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਜੇਕਰ ਤੁਸੀਂ ਮਹੰਤ ਤੋਂ ਇਹ ਇੱਕ ਚੀਜ਼ ਲੈ ਲਵੋ ਤੇ ਮਹੰਤ ਤੁਹਾਨੂੰ ਇਹ ਇੱਕ ਚੀਜ਼ ਖੁਸ਼ੀ-ਖੁਸ਼ੀ ਦੇ ਦੇਵੇ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ ਤੇ ਤੁਹਾਡੀ ਪੈਸਿਆਂ ਨਾਲ ਜੁੜੀ ਹਰ ਸਮੱਸਿਆ ਦਾ ਹੱਲ ਹੋ ਜਾਵੇਗਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵ ਲਿਖ ਕੇ ਸ਼ਨੀ ਦੇਵ ਦੀ ਕਿਰਪਾ ਆਪਣੇ ਘਰ ਪਰਿਵਾਰ ਦੇ ਉੱਪਰ ਪਾਓ। ਵਾਸਤੂ ਸ਼ਾਸਤਰ ਦੇ ਮੁਤਾਬਿਕ ਮਹੰਤ ਦੇ ਆਸ਼ੀਰਵਾਦ ਵਿੱਚ ਬਹੁਤ ਤਾਕਤ ਹੁੰਦੀ ਹੈ। ਜੇਕਰ ਕੋਈ ਮਹੰਤ ਕਿਸੇ ਬੰਦੇ ਨੂੰ ਖੁਸ਼ ਹੋ ਕੇ ਆਪਣਾ ਆਸ਼ੀਰਵਾਦ ਦਿੰਦਾ ਹੈ ਤਾਂ ਤੁਹਾਡੀ ਸੋਈ ਕਿਸਮਤ ਜਾਗ ਜਾਵੇਗੀ ਤੇ ਤੁਹਾਡੇ ਸਭ ਕੰਮ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਬਣ ਜਾਣਗੇ। ਦੋਸਤੋ, ਸਭ ਨੂੰ ਪਤਾ ਹੈ ਕਿ ਮਹੰਤਾਂ ਨੂੰ ਕੱਪੜੇ ਦਾਨ, ਅੰਨ ਦਾ ਦਾਨ ਕਰਨ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਸਮਰਿੱਧੀ ਆਉਂਦੀ ਹੈ। ਪਰ ਜੇਕਰ ਕੋਈ ਮਹੰਤ ਇਹ ਇੱਕ ਚੀਜ਼ ਤੁਹਾਨੂੰ ਦੇ ਦੇਵੇ ਤਾਂ ਤੁਹਾਡੇ ਘਰ ਪੈਸਿਆਂ ਨਾਲ ਭਰ ਜਾਂਦੇ ਹਨ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਜੋਤਿਸ਼ ਸ਼ਾਸਤਰਾਂ ਅਨੁਸਾਰ ਮਹੰਤ ਤੁਹਾਡੇ ਬੁੱਧ ਗ੍ਰਹਿ ਨੂੰ ਵੀ ਸ਼ਾਂਤ ਕਰਦੇ ਹਨ। ਜੇਕਰ ਤੁਹਾਨੂੰ ਬੁੱਧਵਾਰ ਦੇ ਦਿਨ ਮਹੰਤ ਦਾ ਆਸ਼ੀਰਵਾਦ ਮਿਲ ਜਾਵੇ ਤਾਂ ਬੁੱਧ ਗ੍ਰਹਿ ਖੁਸ਼ ਹੋ ਕੇ ਤੁਹਾਡੇ ਕਾਰੋਬਾਰ ਵਿੱਚ ਵਾਧਾ ਕਰਦੇ ਹਨ ਤੇ ਤੁਹਾਡੇ ਉੱਪਰ ਪੈਸਿਆਂ ਦੀ ਵਰਖਾ ਕਰਦੇ ਹਨ। ਪਰ ਦੋਸਤੋ, ਜੇਕਰ ਤੁਸੀਂ ਬੁੱਧਵਾਰ ਦੇ ਦਿਨ ਕਿਸੇ ਮਹੰਤ ਤੋਂ ਇੱਕ ਰੁਪਏ ਦਾ ਸਿੱਕਾ ਮੰਗਦੇ ਹੋ ਤੇ ਮਹੰਤ ਤੁਹਾਨੂੰ ਇਹ ਇੱਕ ਰੁਪਏ ਦਾ ਸਿੱਕਾ ਖੁਸ਼ੀ-ਖੁਸ਼ੀ ਦੇ ਦੇਵੇ ਤਾਂ ਤੁਹਾਨੂੰ ਅਮੀਰ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਤੁਹਾਡੀ ਤਰੱਕੀ ਦੇ ਰਾਹ ਵੀ ਖੁੱਲ੍ਹ ਜਾਣਗੇ। ਤੁਹਾਡੇ ਘਰ ਧਨ ਦੌਲਤ ਨਾਲ ਭਰ ਜਾਂਦੇ ਹਨ, ਪਰ ਤੁਹਾਡੀ ਕਿਸਮਤ ਹੋਰ ਵੀ ਜ਼ਿਆਦਾ ਚਮਕ ਜਾਂਦੀ ਹੈ। ਜੇਕਰ ਇਹੀ ਇੱਕ ਰੁਪਏ ਦਾ ਸਿੱਕਾ ਕੋਈ ਮਹੰਤ ਆਪਣੇ ਦੰਦ ਨਾਲ ਚਬਾ ਕੇ ਦੇਵੇ ਤਾਂ ਇਹ ਸਿੱਕਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਭਾਗਸ਼ਾਲੀ ਹੋ ਜਾਂਦਾ ਹੈ। ਪਰ ਤੁਹਾਨੂੰ ਅੱਗੇ ਦੱਸੀਆਂ ਚੀਜ਼ਾਂ ਭੁੱਲ ਕੇ ਵੀ ਕਿਸੇ ਮਹੰਤ ਨੂੰ ਦਾਨ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਹਾਡੇ ਘਰ ਵਿੱਚ ਵੀ ਬਹੁਤ ਕੰਗਾਲੀ ਹੋ ਜਾਵੇਗੀ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੋਂ ਬਹੁਤ ਹੀ ਨਾਰਾਜ਼ ਹੋ ਸਕਦੇ ਹਨ। ਇਸ ਲਈ ਇਹਨਾਂ ਚੀਜ਼ਾਂ ਦਾ ਦਾਨ ਕਰਨ ਤੋਂ ਬਹੁਤ ਹੀ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਤਿੰਨ ਵਾਲਾ ਦਾਨ ਨਾਲ ਤਾਂ ਮਾਤਾ ਲਕਸ਼ਮੀ ਜੀ ਤੁਹਾਡੇ ਤੋਂ ਬਹੁਤ ਨਾਰਾਜ਼ ਹੋ ਜਾਂਦੇ ਹਨ, ਜਿਸ ਨਾਲ ਤੁਹਾਡੇ ਘਰ ਪੈਸਿਆਂ ਦੀ ਬਹੁਤ ਤੰਗੀ ਆ ਸਕਦੀ ਹੈ। ਨੰਬਰ ਇੱਕ, ਮਹੰਤ ਨੂੰ ਕੱਪੜੇ ਦਾ ਦਾਨ ਕਰਨਾ ਤਾਂ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਜਿਸ ਨਾਲ ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਪਰ ਤੁਹਾਨੂੰ ਭੁੱਲ ਕੇ ਵੀ ਪੁਰਾਣੇ ਜਾਂ ਫਟੇ ਪੁਰਾਣੇ ਕੱਪੜੇ ਦਾਨ ਨਹੀਂ ਕਰਨੇ ਚਾਹੀਦੇ, ਜਿਸ ਨਾਲ ਘਰ ਵਿੱਚ ਕੰਗਾਲੀ ਆਉਂਦੀ ਹੈ ਤੇ ਘਰ ਦੀ ਸੁੱਖ ਸਮਰਿੱਧੀ ਨਸ਼ਟ ਹੁੰਦੀ ਹੈ। ਇਸ ਲਈ ਤੁਹਾਨੂੰ ਫਟੇ ਕੱਪੜਿਆਂ ਦਾ ਦਾਨ ਕਰਨ ਤੋਂ ਬਚਣਾ ਚਾਹੀਦਾ ਹੈ। ਨੰਬਰ ਦੋ, ਦੋਸਤੋ, ਤੁਹਾਨੂੰ ਭੁੱਲ ਕੇ ਵੀ ਕਦੇ ਮਹੰਤ ਨੂੰ ਤੇਲ ਦਾ ਦਾਨ ਨਹੀਂ ਕਰਨਾ ਚਾਹੀਦਾ, ਜਿਸ ਨਾਲ ਤੁਹਾਨੂੰ ਜ਼ਿੰਦਗੀ ਭਰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਤੇਲ ਦਾ ਦਾਨ ਕਰਨ ਨਾਲ ਤੁਹਾਨੂੰ ਪੈਸਿਆਂ ਦਾ ਨੁਕਸਾਨ ਹੋਣਾ ਵੀ ਸ਼ੁਰੂ ਹੋ ਜਾਂਦਾ ਹੈ। ਇਸ ਲਈ ਤੁਹਾਨੂੰ ਕਦੇ ਵੀ ਕਿਸੇ ਮਹੰਤ ਨੂੰ ਤੇਲ ਦਾ ਦਾਨ ਨਹੀਂ ਕਰਨਾ ਚਾਹੀਦਾ। ਨੰਬਰ ਤਿੰਨ, ਝਾੜੂ ਦੇ ਦਾਨ ਕਰਨ ਨਾਲ ਮਾਤਾ ਲਕਸ਼ਮੀ ਜੀ ਤੁਹਾਡੇ ਤੋਂ ਬਹੁਤ ਨਾਰਾਜ਼ ਹੋ ਜਾਂਦੇ ਹਨ, ਜਿਸ ਨਾਲ ਤੁਹਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਤੁਹਾਨੂੰ ਕਦੇ ਵੀ ਝਾੜੂ ਦਾ ਦਾਨ ਨਹੀਂ ਕਰਨਾ ਚਾਹੀਦਾ, ਜਿਸ ਨਾਲ ਮਾਤਾ ਲਕਸ਼ਮੀ ਜੀ ਤੁਹਾਡੇ ਤੋਂ ਬਹੁਤ ਨਾਰਾਜ਼ ਹੋ ਜਾਂਦੇ ਹਨ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।